ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਰਿਸ਼ਤਾ ਨਹੀਂ ਹੋ ਰਿਹਾ, ਵਿਆਹ ਨਹੀਂ ਹੋ ਰਿਹਾ ਤਾਂ ਕਾਂ ਨੂੰ ਖਿਲਾ ਦਿਓ ਇਹ ਦੋ ਚੀਜ਼ਾਂ, ਤੁਹਾਡੀ ਕਿਸਮਤ ਪਲਟ ਜਾਵੇਗੀ। ਕਿਸਮਤ ਬਦਲਦਿਆਂ ਦੇਰ ਨਹੀਂ ਲੱਗੇਗੀ ਅਤੇ ਇਹ ਦੋ ਚੀਜ਼ਾਂ ਦਾ ਚਮਤਕਾਰੀ ਉਪਾਅ ਤੁਸੀਂ ਕਰਕੇ ਜ਼ਰੂਰ ਦੇਖੋ। ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕ ਅਜਿਹੇ ਹਨ ਜੋ ਆਪਣੇ ਬੱਚਿਆਂ ਦਾ ਵਿਆਹ ਕਰਨ ਦੇ ਲਈ ਤਰਸ ਰਹੇ ਹਨ। ਜੇਕਰ ਉਹ ਕਿਤੇ ਵੀ ਆਪਣੇ ਬੇਟੇ ਜਾਂ ਬੇਟੀ ਦੇ ਲਈ ਰਿਸ਼ਤਾ ਦੇਖਣ ਜਾਂਦੇ ਹਨ ਤਾਂ ਹਮੇਸ਼ਾ ਉਹਨਾਂ ਨੂੰ ਹਰ ਪਾਸਿਓਂ ਹੀ ਨਾ ਸੁਣਨ ਨੂੰ ਮਿਲ ਜਾਂਦੀ ਹੈ, ਜਿਸ ਦੇ ਕਰਕੇ ਉਹਨਾਂ ਦੇ ਮਾਤਾ ਪਿਤਾ ਬਹੁਤ ਹੀ ਜ਼ਿਆਦਾ ਪਰੇਸ਼ਾਨ ਰਹਿਣ ਲੱਗ ਜਾਂਦੇ ਹਨ, ਦੁਖੀ ਰਹਿੰਦੇ ਹਨ ਅਤੇ ਉਹਨਾਂ ਨੂੰ ਚਿੰਤਾ ਘੇਰੀ ਰੱਖਦੀ ਹੈ। ਆਖਰ ਅਜਿਹੀ ਕੀ ਵਜ੍ਹਾ ਹੈ ਜਿਸ ਦੇ ਕਾਰਨ ਉਹਨਾਂ ਦੇ ਬੇਟੇ ਅਤੇ ਬੇਟੀ ਦਾ ਰਿਸ਼ਤਾ ਕਿਤੇ ਵੀ ਤੈਅ ਨਹੀਂ ਹੋ ਰਿਹਾ? ਤੇ ਸਾਧ ਸੰਗਤ ਜੀ, ਇਸ ਦੇ ਪਿੱਛੇ ਕੋਈ ਨਾ ਕੋਈ ਵਜ੍ਹਾ ਤਾਂ ਜ਼ਰੂਰ ਹੁੰਦੀ ਹੈ, ਪਰ ਹੁਣ ਘਬਰਾਉਣ ਦੀ ਕੋਈ ਵੀ ਲੋੜ ਨਹੀਂ, ਕਿਉਂਕਿ ਅਸੀਂ ਇਸ ਵੀਡੀਓ ਦੇ ਵਿੱਚ ਮਾਤਾ ਪਿਤਾ ਨੂੰ ਇਹ ਦੱਸਣ ਵਾਲੇ ਹਾਂ ਕਿ ਤੁਹਾਡੀ ਬੇਟੀ ਜਾਂ ਫਿਰ ਬੇਟੇ ਦਾ ਰਿਸ਼ਤਾ ਕਿਹੜੀਆਂ ਗੱਲਾਂ ਦੇ ਕਰਕੇ ਰੁਕਿਆ ਹੋਇਆ ਹੈ, ਜਾਂ ਤੁਹਾਡੇ ਬੇਟਾ ਜਾਂ ਬੇਟੀ ਦਾ ਰਿਸ਼ਤਾ ਕਿਸ ਪਾਸਿਓਂ ਬੰਨ੍ਹਿਆ ਗਿਆ ਹੈ ਤੇ ਤੁਸੀਂ ਕਿਸ ਤਰ੍ਹਾਂ ਉਸ ਨੂੰ ਸੋਲਵ ਕਰ ਸਕਦੇ ਹੋ, ਕਿਸ ਤਰ੍ਹਾਂ ਉਸ ਦਾ ਹੱਲ ਕੱਢ ਸਕਦੇ ਹੋ। ਤਾਂ ਸੰਗਤ ਜੀ, ਵੀਡੀਓ ਨੂੰ ਪੂਰਾ ਜ਼ਰੂਰ ਸੁਣੋ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਲਗਵਾ ਦਿਓ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਹਰ ਵਾਰ ਤੁਹਾਡੇ ਘਰ ਦੇ ਵਿੱਚ ਖੁਸ਼ੀ ਆਉਂਦੀ ਆਉਂਦੀ ਰਹਿ ਜਾਂਦੀ ਹੈ। ਤੇ ਸੰਗਤ ਜੀ, ਇਸ ਵੀਡੀਓ ਦੇ ਵਿੱਚ ਤੁਹਾਨੂੰ ਦੋ ਅਜਿਹੇ ਚਮਤਕਾਰੀ ਉਪਾਅ ਦੱਸਾਂਗੇ ਜਿਨ੍ਹਾਂ ਨੂੰ ਕੁਝ ਹੀ ਦਿਨ ਅਪਣਾਉਣ ਤੋਂ ਬਾਅਦ ਤੁਹਾਡੇ ਘਰ ਦੇ ਵਿੱਚ ਰਿਸ਼ਤਾ ਖੁਦ ਚੱਲ ਕੇ ਆਵੇਗਾ ਅਤੇ ਬਹੁਤ ਹੀ ਵਧੀਆ ਘਰ ਦੇ ਵਿੱਚ ਤੁਹਾਡੇ ਬੱਚੇ ਦਾ ਰਿਸ਼ਤਾ ਤੈਅ ਹੋ ਜਾਵੇਗਾ ਅਤੇ ਤੁਹਾਡੇ ਮਾਤਾ ਪਿਤਾ ਅਤੇ ਤੁਹਾਡੇ ਬੱਚੇ ਬਹੁਤ ਖੁਸ਼ ਹੋ ਜਾਣਗੇ। ਸਾਧ ਸੰਗਤ ਜੀ, ਆਓ ਹੁਣ ਅੱਜ ਦੇ ਉਪਾਅ ਦੀ ਗੱਲ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲੇ ਨੰਬਰ ਤੇ ਤੁਸੀਂ ਕੀ ਕਰਨਾ ਹੈ ਕਿ ਮਿੱਠੀ ਰੋਟੀ ਦਾ ਚਮਤਕਾਰੀ ਉਪਾਅ ਕਰਨਾ ਹੈ। ਜੀ ਹਾਂ ਸੰਗਤ ਜੀ, ਮਿੱਠੀ ਰੋਟੀ ਤੁਹਾਡੇ ਭਾਗ ਖੋਲ੍ਹ ਦੇਵੇਗੀ, ਪਰ ਉਹ ਕੋਈ ਆਮ ਮਿੱਠੀ ਰੋਟੀ ਨਹੀਂ ਹੋਵੇਗੀ। ਅਸੀਂ ਤੁਹਾਨੂੰ ਦੱਸਾਂਗੇ ਕਿ ਇਸ ਮਿੱਠੀ ਰੋਟੀ ਦਾ ਉਪਯੋਗ ਤੁਸੀਂ ਕਿਵੇਂ ਕਰਨਾ ਹੈ। ਜੇਕਰ ਤੁਸੀਂ ਉਸ ਨੂੰ ਕਰ ਲੈਂਦੇ ਹੋ ਤਾਂ ਤੁਹਾਡੇ ਘਰ ਦੇ ਵਿੱਚ ਖੁਦ ਰਿਸ਼ਤਾ ਚੱਲ ਕੇ ਆਵੇਗਾ ਅਤੇ ਤੁਹਾਡੇ ਸੁੱਤੇ ਹੋਏ ਭਾਗ ਵੀ ਜਾਗ ਜਾਣਗੇ।
ਇੰਨਾ ਵਧੀਆ ਰਿਸ਼ਤਾ ਤੁਹਾਡੇ ਲਈ ਆਵੇਗਾ, ਤੁਹਾਨੂੰ ਕਦੇ ਵੀ ਉਦਾਸੀ ਦਾ ਸਾਹਮਣਾ ਕਰਨਾ ਨਹੀਂ ਪਵੇਗਾ। ਹਮੇਸ਼ਾ ਤੁਹਾਡਾ ਘਰ ਹੱਸਦਾ ਵਸਦਾ ਨਜ਼ਰ ਆਵੇਗਾ। ਤਾਂ ਸੰਗਤ ਜੀ, ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹ ਮਿੱਠੀ ਰੋਟੀ ਕਿਸ ਤਰੀਕੇ ਦੇ ਨਾਲ, ਕਿਹੜੀ ਵਿਧੀ ਦੇ ਨਾਲ ਤੁਸੀਂ ਤਿਆਰ ਕਰਨੀ ਹੈ ਅਤੇ ਉਸ ਰੋਟੀ ਦਾ ਕੀ ਕੁਝ ਕਰਨਾ ਹੈ। ਸਭ ਤੋਂ ਪਹਿਲਾਂ ਸੰਗਤ ਜੀ, ਤੁਹਾਨੂੰ ਆਟੇ ਦੇ ਵਿੱਚ ਸਵਾ ਚਮਚ ਚੀਨੀ ਮਿਲਾ ਕੇ ਉਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਟਾ ਗੁੰਨ ਲੈਣਾ ਹੈ ਅਤੇ ਉਸ ਤੋਂ ਬਾਅਦ ਤੁਸੀਂ ਆਟੇ ਦੀ ਇੱਕ ਰੋਟੀ ਤਿਆਰ ਕਰਨੀ ਹੈ। ਰੋਟੀ ਬਣ ਜਾਣ ਤੋਂ ਬਾਅਦ ਉਸ ਮਿੱਠੀ ਰੋਟੀ ਦੇ ਉੱਪਰ ਦੇਸੀ ਘਿਓ ਜ਼ਰੂਰ ਲਗਾਉਣਾ ਹੈ। ਫਿਰ ਤੁਸੀਂ ਇਸ ਰੋਟੀ ਨੂੰ ਆਪਣੇ ਘਰ ਦੀ ਛੱਤ ਜਾਂ ਪਾਰਕ ਦੇ ਵਿੱਚ ਜਾ ਕੇ ਫਿਰ ਤੁਸੀਂ ਅਜਿਹੀ ਜਗ੍ਹਾ 'ਤੇ ਤਿਆਰ ਕੀਤੀ ਹੁੰਦੀ ਹੈ ਜਿੱਥੇ ਪੰਛੀ ਅਕਸਰ ਹੀ ਆਉਂਦੇ ਜਾਂਦੇ ਰਹਿੰਦੇ ਹਨ, ਜਾਂ ਕਹਿ ਲਓ ਕਿ ਜਿੱਥੇ ਪੰਛੀ ਜ਼ਿਆਦਾ ਹੁੰਦੇ ਹਨ। ਸੰਗਤ ਜੀ, ਤੁਸੀਂ ਉੱਥੇ ਜਾ ਕੇ ਉਹ ਮਿੱਠੀ ਰੋਟੀ, ਦੇਸੀ ਘਿਓ ਦੀ ਰੋਟੀ ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਕਰਕੇ ਉਸ ਥਾਂ ਦੇ ਉੱਤੇ ਪਾ ਦੇਣੀ ਹੈ। ਇਹ ਉਪਾਅ ਪੰਜ ਹਫ਼ਤੇ ਹਰ ਐਤਵਾਰ ਤੁਹਾਨੂੰ ਕਰਨਾ ਹੀ ਹੋਵੇਗਾ। ਤਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇਹ ਉਸ ਬੱਚੇ ਦੁਆਰਾ ਹੀ ਕਰਵਾਇਆ ਜਾਵੇ ਜਿਸ ਦਾ ਰਿਸ਼ਤਾ ਰੁਕਿਆ ਹੋਇਆ ਹੈ ਜਾਂ ਜਿਸ ਦਾ ਰਿਸ਼ਤਾ ਹੋ ਨਹੀਂ ਰਿਹਾ। ਮਾਵਾਂ ਜਿਸ ਮਾਵਾਂ ਵੀ ਇਸ ਉਪਾਅ ਨੂੰ ਕਰ ਸਕਦੀਆਂ ਹਨ ਜਿਸ ਦੇ ਬੱਚੇ ਦੇ ਸੰਜੋਗ ਕਾਫੀ ਚਿਰਾਂ ਤੋਂ ਬੰਨੇ ਹੋਏ ਹੋਣ। ਅਜਿਹਾ ਕਰਨ ਦੇ ਨਾਲ ਬੱਚੇ ਦੇ ਸੰਜੋਗ ਹਮੇਸ਼ਾ ਦੇ ਲਈ ਖੁੱਲ੍ਹ ਜਾਣਗੇ ਅਤੇ ਤੁਰੰਤ ਹੀ ਘਰ ਦੇ ਵਿੱਚ ਇੱਕ ਵਧੀਆ ਰਿਸ਼ਤਾ ਆਵੇਗਾ, ਜਿਸ ਘਰ ਦੇ ਵਿੱਚ ਉਸ ਬੱਚੇ ਦਾ ਜੀਵਨ ਹਮੇਸ਼ਾ ਹੱਸਦਾ ਵਸਦਾ ਰਹੇਗਾ ਅਤੇ ਉਹ ਬੱਚਾ ਹਮੇਸ਼ਾ ਖੁਸ਼ ਰਹੇਗਾ। ਤਾਂ ਸੰਗਤ ਜੀ, ਅਜਿਹਾ ਇਸ ਲਈ ਹੁੰਦਾ ਹੈ ਕਿਉਂਕਿ ਸੰਗਤ ਜੀ, ਇਹ ਉਪਾਅ ਕਰਨਾ ਲਾਭਦਾਇਕ ਇਸ ਲਈ ਹੁੰਦਾ ਹੈ ਕਿਉਂਕਿ ਕਾਂ ਨੂੰ ਸ਼ਨੀ ਦਾ ਕਾਰਕ ਮੰਨਿਆ ਜਾਂਦਾ ਹੈ ਅਤੇ ਮਿੱਠੇ ਨੂੰ ਸੂਰਜ ਦਾ ਕਾਰਕ ਮੰਨਿਆ ਜਾਂਦਾ ਹੈ, ਜਿਸ ਕਾਰਨ ਸ਼ਨੀ ਅਤੇ ਸੂਰਜ ਦੇਵਤਾ ਪ੍ਰਸੰਨ ਹੋ ਜਾਂਦੇ ਹਨ ਅਤੇ ਤੁਹਾਡੇ ਬੱਚੇ ਦੇ ਬੰਨੇ ਹੋਏ ਸੰਜੋਗ ਖੁੱਲ੍ਹ ਜਾਂਦੇ ਹਨ। ਨੰਬਰ ਦੋ, ਦੂਜਾ ਚਮਤਕਾਰੀ ਉਪਾਅ ਹੈ ਜੀ। ਸਾਧ ਸੰਗਤ ਜੀ, ਦੂਜੇ ਨੰਬਰ ਤੇ ਉਪਾਅ ਹੈ ਜੀ ਨਾਰੀਅਲ ਦਾ। ਤੁਸੀਂ ਇੱਕ ਨਾਰੀਅਲ ਲੈਣਾ ਹੈ ਤੇ ਉਸ ਨੂੰ ਚੰਗੀ ਤਰ੍ਹਾਂ ਪੀਸ ਲੈਣਾ ਹੈ, ਉਸ ਦਾ ਇੱਕ ਬਰੂਦਾ ਜਿਹਾ ਬਣਾ ਲੈਣਾ ਹੈ। ਉਸ ਦੇ ਵਿੱਚ ਦੇਸੀ ਖੰਡ ਮਿਲਾ ਕੇ ਜਾਂ ਫਿਰ ਤੁਸੀਂ ਬੂਰਾ ਵੀ ਮਿਲਾ ਸਕਦੇ ਹੋ। ਫਿਰ ਤੁਹਾਨੂੰ ਕਿਤੇ ਵੀ ਪਿੱਪਲ ਦਾ ਪੇੜ ਨਜ਼ਰ ਆਉਂਦਾ ਹੈ ਤਾਂ ਉੱਥੇ ਅਕਸਰ ਕਾਲੇ ਤੇ ਬਰਾਊਨ ਰੰਗ ਦੀਆਂ ਚਿੜੀਆਂ ਜ਼ਰੂਰ ਨਿਕਲ ਆਉਂਦੀਆਂ ਹਨ। ਤਾਂ ਉਹ ਨਾਰੀਅਲ ਖੰਡ ਦਾ ਮਿਸ਼ਰਣ ਤੁਹਾਨੂੰ ਬਰਾਊਨ ਰੰਗ ਦੀਆਂ ਚਿੜੀਆਂ ਜ਼ਰੂਰ ਨਿਕਲੀਆਂ ਹੁੰਦੀਆਂ ਹਨ, ਤਾਂ ਉਹ ਤਾਂ ਉਹ ਨਾਰੀਅਲ ਖੰਡ ਦਾ ਮਿਸ਼ਰਣ ਤੁਹਾਨੂੰ ਕੀੜੀਆਂ ਨੂੰ ਪਾ ਦੇਣਾ ਹੈ। ਜੇਕਰ ਤੁਹਾਡਾ ਪਾਇਆ ਹੋਇਆ ਇਹ ਮਿਸ਼ਰਣ ਉਹ ਕੀੜੀਆਂ ਖਾ ਲੈਂਦੀਆਂ ਹਨ ਤਾਂ ਸਮਝ ਲੈਣਾ ਤੁਹਾਡੇ ਘਰ ਦੇ ਵਿੱਚ ਬੇਟਾ ਜਾਂ ਬੇਟੀ ਦਾ ਰਿਸ਼ਤਾ ਖੁਦ ਚੱਲ ਕੇ ਆਵੇਗਾ।
ਪਰ ਸ਼ਰਤ ਇਹ ਹੈ ਕਿ ਇਹ ਜਿਹੜਾ ਉਪਾਅ ਉਸ ਬੇਟਾ ਜਾਂ ਬੇਟੀ ਨੂੰ ਹੀ ਕਰਨਾ ਪਵੇਗਾ ਜਿਸ ਤੇ ਸੰਜੋਗ ਬੰਨੇ ਹਨ ਅਤੇ ਉਹਨਾਂ ਦੇ ਬੰਨੇ ਹੋਏ ਸੰਜੋਗ ਖੁੱਲ੍ਹ ਜਾਣਗੇ, ਕਿਸਮਤ ਵੀ ਪਲਟ ਜਾਵੇਗੀ। ਦੋਸਤੋ, ਸੰਗਤ ਜੀ, ਇਹ ਦੋਨੋਂ ਹੀ ਉਪਾਅ ਬਹੁਤ ਹੀ ਜ਼ਿਆਦਾ ਕੰਮ ਆਉਣ ਵਾਲੇ ਹਨ। ਜੇਕਰ ਤੁਹਾਨੂੰ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਅਤੇ ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਸੰਗਤ ਜੀ, ਜਿਨ੍ਹਾਂ ਦੇ ਭੈਣ ਭਰਾਵਾਂ ਦਾ ਜਾਂ ਕਿਸੇ ਵੀ ਰਿਸ਼ ਕਿਸੇ ਵੀ ਰਿਸ਼ਤੇਦਾਰਾਂ ਦੇ ਵਿੱਚ ਬੱਚਿਆਂ ਦੇ ਰਿਸ਼ਤੇ ਤੈਅ ਨਹੀਂ ਹੋ ਰਹੇ, ਤਾਂ ਉਹਨਾਂ ਦੇ ਨਾਲ ਇਹ ਵੀਡੀਓ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।